ਧਰਮ ਰਾਹੀਂ ਸੱਚ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਸਮਰਪਿਤ ਸਬਸਕ੍ਰਾਈਬ ਕਰੋ ਸਾਡਾ ਨਵਾਂ ਚੈਨਲ THE KHALAS TV ਧਰਮ।
ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਜੀ ਸਹਾਏ, ਸਭ ਥਾਈਂ ਹੋਏ ਜੀ ਸਹਾਏ। ਦਸਾਂ ਪਾਤਸ਼ਾਹ ਜੋਤ ਸਰੂਪ, ਜਗਦੀ ਜੋਤ ਕਲਯੁਗ ਕੀ ਓਟ।
ਰਣਜੋਧ ਨਾਲ ਤਕਰੀਬਨ ਸਾਡਾ ਵਾਹ 2014 ਤੋਂ ਹੈਗਾ। MOHALI ਦੇ ਵਿੱਚ ਆਪਣੇ ਫਾਊਂਡੇਸ਼ਨ ਚੱਲਦੀ ਹੈ, ਜਿਹੜੀ ਅਨਾਥ ਤੇ ਬੇਸਹਾਰਾ ਬੱਚਿਆਂ ਦਾ ਪ੍ਰਬੰਧ ਕਰਦੀ ਹੈ। ਰਣਜੋਧ ਇੱਥੇ ਮੁੱਲਾਂਪੁਰ ਦੇ ਏਰੀਏ 'ਚੋਂ, ਆਪ ਦੇ ਏਰੀਏ 'ਚੋਂ ਲੰਗਰ, ਦੁੱਧ ਪ੍ਰਬੰਧ ਕਰਕੇ ਉੱਥੇ ਸੰਸਥਾ 'ਚ ਭੇਜਦਾ ਸੀ। ਇਹਦੀ ਜਿਹੜੀ ਸਪਿਰਿਟ ਸੀ, ਬੜੀ ਚੜ੍ਹਦੀ ਕਲਾ ਵਾਲਾ ਸੀ। ਲੋਕ ਸੇਵਾ ਦੀ ਭਾਵਨਾ ਵੀ ਇਹਦੇ ਵਿੱਚ ਸੀ। PUNJAB ਤੇ ਪੰਥ ਦੀ ਜਿਹੜੀ ਚੜ੍ਹਦੀ ਕਲਾ ਲਈ ਹਮੇਸ਼ਾ ਹੀ ਤਤਪਰ ਰਹਿੰਦਾ ਸੀ। ਇਹਦੀ ਪੰਥਕ ਸਪਿਰਿਟ ਦੇਖ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਸਿਮਰਨਜੀਤ ਸਿੰਘ MAAN ਵੱਲੋਂ ਇਹਨੂੰ MOHALI ਜ਼ਿਲ੍ਹਾ YOUTH ਵਿੰਗ ਦਾ ਜਿਹੜਾ ਪ੍ਰਧਾਨ ਬਣਾਇਆ ਸੀ।
ਪੁੱਛੋ ਜਾਇ ਸਿਆਣਿਆ ਅਗੇ ਮਿਲਨ ਕਨਾ, ਮੇਰਾ ਮੁਝ ਮਾ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ।
ਦਾ ਜਿਹੜਾ ਵਿਛੋੜਾ ਵਾ ਪਰਿਵਾਰ ਨੂੰ ਤੇ ਹੈ ਹੀ ਆ, ਮੇਰੇ ਨਾਲ ਉਹਨਾਂ ਦੇ ਚਾਚਾ ਜੀ ਖਲੋਤੇ ਹੋਏ ਆ, ਕਿਉਂਕਿ ਇੱਕ ਬਹੁਤ ਹੀ ਸੂਝਵਾਨ ਤੇ ਸਿਆਣਾ ਬੰਦਾ ਸੀ। ਆਪਾਂ ਸਾਰੇ ਜਾਣਦੇ ਹਾਂ ਵੀ ਪਿੰਡਾਂ ਦੇ ਵਿੱਚ ਧੜੇਬੰਦੀਆਂ ਹੁੰਦੀਆਂ, ਜਦੋਂ ਵੀ ਕੋਈ ਪੰਚ ਜਾਂ SARPANCH ਬਣਦਾ ਤੇ ਹੋਰ ਧੜੇਬੰਦੀ ਨੂੰ ਵਧਾਉਂਦਾ, ਪਰ RANJODH SINGH ਇਹੋ ਜਿਹਾ ਸੀ ਜਿਹੜਾ ਯੰਗ ਉਮਰ ਦੇ ਵਿੱਚ ਇਹ ਪਿੰਡ ਦਾ ਹੁਣੇ SARPANCH ਬਣਿਆ ਤੇ ਪੂਰੇ ਪਿੰਡ ਨੂੰ ਇੱਕ ਪਰਿਵਾਰ ਵਾਂਗ ਉਹਨੇ ਇਕੱਠਾ ਕੀਤਾ। ਵੀ RANJODH SINGH ਵਰਗਾ ਜਦੋਂ ਅੱਜ ਆਪਾਂ ਵੇਖਦੇ ਹਾਂ ਵੀ PUNJAB ਦੇ ਵਿੱਚ ਜਾਂ ਤੇ ਸਾਡੀ ਜਨਰੇਸ਼ਨ ਬਾਹਰ ਨੂੰ ਜਾ ਰਹੀ ਆ ਜਾਂ ਫਿਰ ਨਸ਼ਿਆਂ 'ਚ ਆ, ਇਹੋ ਜਿਹੇ ਗੁਰਸਿੱਖ ਤੇ ਸੂਝਵਾਨ ਨੌਜਵਾਨ ਲੱਭਣੇ ਬਹੁਤ ਮੁਸ਼ਕਲ ਆ।
ਨੌਜਵਾਨ ਸੀ ਜਿਹਦੇ ਜਾਣ ਨਾਲ ਇਕੱਲੇ ਪਰਿਵਾਰ ਨੂੰ ਨਹੀਂ, ਪੰਥ ਨੂੰ, ਕੌਮ ਨੂੰ, ਸਾਡੀ ਨੌਜਵਾਨ ਪੀੜ੍ਹੀ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਇਹਨਾਂ ਨੂੰ ਜਦੋਂ ਵੀ ਕੋਈ PUNJAB ਦੇ ਵਿੱਚ ਜਿਸ ਤਰੀਕੇ ਨਾਲ, ਚਾਹੇ ਉਹ ਸਰਬੱਤ ਖਾਲਸਾ ਦੇ ਟਾਈਮ ਦੀ ਗੱਲ ਕਰ ਲਓ ਜਦੋਂ ਕੌਮੀ ਕੰਮ ਸੀਗੇ, ਜਾਂ ਫਿਰ ਜਿੱਥੇ ਪਿਛਲੇ ਟਾਈਮ ਜੋ ਹੜ੍ਹਾਂ ਨੇ ਮਾਰ ਪਈ ਸੀਗੀ ਉਸ ਟਾਈਮ ਦੀ ਗੱਲ ਕਰ ਲਓ, ਤਾਂ ਵੱਧ ਚੜ੍ਹ ਕੇ ਹਰ ਪ੍ਰੋਗਰਾਮ ਦੇ ਵਿੱਚ, ਹਰ ਇੱਕ ਸੇਵਾ ਦੇ ਵਿੱਚ ਵੱਡੇ ਪੱਧਰ 'ਤੇ ਹਿੱਸਾ ਲੈਂਦੇ ਸੀਗੇ। ਸੇਵਾ ਦੇ ਵਿੱਚ ਇੰਨਾ ਲੀਨ ਹੋ ਜਾਂਦਾ ਸੀਗਾ ਕਿ ਉਹਨੂੰ ਕੋਈ ਫਿਕਰ ਨਹੀਂ ਹੁੰਦਾ ਸੀਗਾ ਕਿ ਮੇਰੇ ਸਰੀਰਕ ਜਾਣੀ ਕਿ ਭੁੱਖ ਪਿਆਸ ਹੈ ਜਿਹੜੀ ਉਹ ਇੱਕ ਪਾਸੇ ਸੀ, ਉਹਦੀ ਰੂਹ ਦੀ ਜਿਹੜੀ ਪਿਆਸ ਸੀ ਉਹਨੂੰ ਬੁਝਾਉਣ ਦੇ ਲਈ ਸੇਵਾ ਦੇ ਵਿੱਚ ਲੱਗਿਆ ਰਹਿੰਦਾ ਸੀ।
ਫਰੀਦਾ ਖੇਵਟ ਕਿਨ ਗਏ ਜਾਲਣ ਗੋਰਾਂ ਨਾਲ ਉਲਾਮੇ ਜੀ ਕਿਉਂਕਿ ਇੱਕ ਦਿਨ ਇਸ ਜ਼ਮੀਨ ਨੇ ਅਸਮਾਨ ਨੂੰ ਉੱਚੀ ਉੱਚੀ ਰੁੱਕੇ ਮਾਰ ਕੇ ਪੁੱਛਿਆ ਹੈ, ਉਹ ਵੀਰਾ ਉਹ ਕਿੱਥੇ ਗਏ ਨੇ ਜਿਹੜੇ ਸੱਜਣ ਮੇਰੇ ਤੇ ਤੁਰੇ ਫਿਰਦੇ ਤੇ? ਕਹਿੰਦੇ ਮੈਨੂੰ ਨਹੀਂ ਪਤਾ ਹੈ। ਉਹਨਾਂ ਸ਼ਮਸ਼ਾਨਾਂ ਨੂੰ ਜਾਂ ਉਹਨਾਂ ਕਬਰਾਂ ਨੂੰ ਪੁੱਛ ਜਿੱਥੇ ਪਤਾ ਨਹੀਂ ਕਿੰਨੇ ਕੁ ਸੁੰਨੇ ਚਿੱਤ ਪਏ।